ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦੋਸਤ Sunny ratra, block ਪ੍ਰਧਾਨ ਆਮ ਆਦਮੀ ਪਾਰਟੀ ਸੁਲਤਾਨਪੁਰ ਲੋਧੀ ਤੋਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਨਾਲ ਨੁਕਸਾਨ ਹੋਇਆ ਹੈ। ਕਾਫੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਸੰਤ ਮਹਾਂਪੁਰਸ਼ ਔਰ ਕਾਫੀ NGO ਔਰ ਕਾਫੀ ਸਮਾਜ ਸੇਵੀ ਜਿਹੜੇ ਹੋਰ ਵੀ ਲੋਕ ਹੈਗੇ ਨੇ, ਉਹ ਅੱਗੇ ਆਏ ਨੇ ਔਰ ਉਹਨਾਂ ਨੇ ਪੰਜਾਬ ਦੀ ਬਾਂਹ ਫੜੀ ਹੈ। ਫਿਲਮ ਇੰਡਸਟਰੀ ਦੇ ਲੋਕ ਆਏ, ਉਹਨਾਂ ਨੇ ਪੰਜਾਬ ਦੀ ਬਾਂਹ ਫੜੀ ਹੈ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਇਸੇ ਦੇ ਵਿੱਚ ਅੱਜ ਸਾਡੇ ਹਲਕੇ ਦੇ ਵਿੱਚ ਸਰਦਾਰ ਭਜਨ ਸਿੰਘ ਜੀ ਬਿੱਲੂ ਭਾਜੀ ਦੁਬਈ ਵਾਲੇ, ਜਿਨ੍ਹਾਂ ਦੀ ਕਿ ਟਰਾਂਸਪੋਰਟ ਹੈ ਦੁਬਈ ਦੇ ਵਿੱਚ, ਉਹਨਾਂ ਵੱਲੋਂ ਦਾਸ ਨੂੰ ਇਹ ਹੁਕਮ ਹੋਇਆ ਕਿ 20 ਲੱਖ ਰੁਪਏ ਦੀ ਸੇਵਾ, 20 ਲੱਖ ਰੁਪਏ ਦੀ ਸੇਵਾ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਹੈਗੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਕੀਤੀ ਜਾਏਗੀ। ਔਰ ਇਸ ਤੋਂ ਇਲਾਵਾ ਹੋਰ ਵੀ ਉਹ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਔਰ ਉਹਨਾਂ ਨੇ ਜਦੋਂ ਦੇਖਿਆ ਕਿ ਇੱਥੇ ਹੜ੍ਹਾਂ ਤੋਂ ਬਾਅਦ ਕਾਫੀ ਦਿੱਕਤ ਆਉਣੀ ਹੈ, ਉਹ ਕਹਿੰਦੇ ਵੀ ਪੂਰੇ ਪੰਜਾਬ ਦੇ ਵਿੱਚ ਮੇਰੇ ਵੱਲੋਂ 20 ਲੱਖ ਰੁਪਏ ਦੀ ਸੇਵਾ ਜਿਹੜੀ ਹੈ, ਉਹ ਸਾਰੀ ਸੰਗਤ ਨੂੰ ਦਿੱਤੀ ਜਾਏਗੀ। ਜਿਸ ਜਿਸ ਜਗ੍ਹਾ ਦੇ ਵਿੱਚ ਜ਼ਰੂਰਤ ਹੋਏਗੀ, ਉੱਥੇ ਜਾ ਕੇ ਉਸ ਜ਼ਰੂਰਤ ਮੁਤਾਬਕ ਜ਼ਰੂਰਤਮੰਦ ਲੋਕਾਂ ਦੇ ਵਿੱਚ ਪਹੁੰਚਾਈ ਜਾਏਗੀ। ਔਰ ਇਸ ਗੱਲ ਤੇ ਮੈਂ ਸਰਦਾਰ ਭਜਨ ਸਿੰਘ ਬਿੱਲੂ ਭਾਜੀ ਦੁਬਈ ਵਾਲੇ, ਜਿਹੜੇ ਸਰਪੰਚ ਸੈਫਲਾਬਾਦ ਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹੇ ਸਮਾਜ ਸੇਵੀ ਜਦੋਂ ਅੱਗੇ ਆਉਂਦੇ ਨੇ ਤੇ ਲੋਕਾਂ ਨੂੰ ਬਹੁਤ ਸੇਧ ਮਿਲਦੀ ਹੈ। ਜਿਵੇਂ ਕਿ ਸੁਲਤਾਨਪੁਰ ਲੋਧੀ 'ਚ ਹੜ੍ਹ ਆਏ ਸੀ, ਇਸ ਹੜ੍ਹਾਂ ਦੇ ਦੌਰਾਨ ਵੀ ਉਹਨਾਂ ਨੇ ਕਾਫੀ ਸੇਵਾ ਕੀਤੀ ਹੈ। ਲੋਕਾਂ ਨੂੰ ਅਚਾਰ, ਪਸ਼ੂਆਂ ਵਾਸਤੇ ਅਚਾਰ ਪ੍ਰੋਵਾਈਡ ਕਰਾਇਆ, ਲੋਕਾਂ ਨੂੰ ਰਾਸ਼ਨ ਪ੍ਰੋਵਾਈਡ ਕਰਾਇਆ, ਜੋ ਵੀ ਜ਼ਰੂਰਤਮੰਦ ਜਿੱਦਾਂ ਦਵਾਈਆਂ ਪ੍ਰੋਵਾਈਡ ਕਰਾਈਆਂ, ਔਰ ਵੈਸੇ ਵੀ ਉਹ ਸਮਾਜ ਸੇਵਾ ਦਾ ਕੰਮ ਕਰਦੇ ਨੇ। ਮੈਂ ਆਪਣੀ ਸਮੁੱਚੀ ਟੀਮ ਵੱਲੋਂ ਸਰਦਾਰ ਭਜਨ ਸਿੰਘ ਜੀ ਬਿੱਲੂ ਭਾਜੀ ਦੁਬਈ ਵਾਲੇ, ਜਿਹੜੇ ਸਰਪੰਚ ਸੈਫਲਾਬਾਦ ਤੋਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।